ਅੱਜ ਦੀ ਡਿਊਟੀ ਗੋਲੂ ਉਹਨਾਂ ਨੂੰ ਸਕੂਲ ਛੱਡ ਕੇ ਆਉਣਾ ਹੈਗਾ। ਵੀਰੇ ਨੂੰ ਥੋੜਾ ਜਿਹਾ ਕੰਮ ਸੀਗਾ, ਇਸ ਕਰਕੇ ਗੋਲੂ ਉਹਨਾਂ ਨੂੰ ਅੱਜ ਮੇਰੀ ਡਿਊਟੀ ਲੱਗੀ ਹੈਗੀ ਛੱਡ ਕੇ ਆਉਣ ਦੀ। ਬਾਬੇ ਫਲਾਈਓਵਰ ਦੇ ਨੀਚੇ ਦੀ ਨਿਕਲਦੇ ਨਿਕਲਾਉਂਦੇ ਬਸ ਸਕੂਲ ਦੇ ਕੋਲ ਪਹੁੰਚ ਗਏ, ਕਰੀਏ ਡ੍ਰੌਪ ਤੇ ਪਹੁੰਚ ਗਏ ਕਾਕੇ ਸਕੂਲ ਦੇ ਅੰਦਰ, ਬਾਏ ਬਾਏ ਕਰ ਕਰਾ ਕੇ ਚੱਲੇ ਭੇਜ ਤੇ ਸਕੂਲੇ। ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 25ਵਾਂ। ਬਾਬਾ ਜੀ ਤੋਂ ਲੈ ਕੇ ਆਸ਼ੀਰਵਾਦ ਚੱਕਣ ਚੱਲੇ ਆਂਗੇ। ਪਹਿਲੀ ਪਿਕਅਪ ਜਾਣਾ ਕਸਟਮਰ ਨੇ ਚੰਡੀਗੜ੍ਹ ਵਾਲੀ ਸਾਈਡ। ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਕੇ ਸੈਕਟਰ 65 ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ ਹੈਗਾ ਸੈਕਟਰ 11 ਚੰਡੀਗੜ੍ਹ। ਲੋ ਜੀ ਬਾਬਿਓ, ਆਪਣੀ ਡਿਊਟੀ ਕਰਤੀ ਪੂਰੀ, ਕਸਟਮਰ ਨੂੰ ਕਰਤਾ ਸੈਕਟਰ 11 ਕਾਲਜ 'ਚ ਡ੍ਰੌਪ। ਬਹਾਦਰ ਘੋੜੇ ਨੂੰ ਲੱਗੀ ਹੋਈ ਸੀ ਭੁੱਖ, ਇਹਦੀ ਖੁਰਾਕ ਖਵਾਉਣ ਲਈ ਪਹੁੰਚ ਕੇ ਚੁੱਕੇ ਆਂਗੇ ਇਹਦੀ ਫੇਵਰੇਟ ਜਗ੍ਹਾ ਤੇ। ਬਾਬੇ ਲਾਈਨ ਚੈੱਕ ਕਰੋ ਕਿੱਡੀ ਵੱਡੀ ਆ, ਉਹ ਉੱਥੇ ਜਾਣਾਗਾ। ਹਜੇ ਕਿੰਨਾ ਟਾਈਮ ਲੱਗ ਜਾਣਾ, ਅੱਧਾ ਘੰਟਾ, ਘੰਟਾ ਲੱਗ ਜਾਣਾ, ਅੱਜ ਫੁੱਲ ਟ੍ਰੈਫਿਕ। ਉਹ ਸ਼ੁਕਰ ਆ ਰੱਬਾ ਨੰਬਰ ਆਇਆਗਾ ਬਹਾਦਰ ਘੋੜੇ ਦੀ, ਹੁਣ ਪੇਟ ਪੂਜਾ ਕਰਾਈਏ। ਬਾਬੇ ਆਹ ਤਾਂ ਬੜੀ ਲੰਬੀ ਲਾਈਨ ਸੀ ਯਾਰ, ਘੰਟਾ ਲੱਗ ਗਿਆ ਪੂਰਾ। ਸੈਕਟਰ 22 ਮੋਬਾਈਲ ਮਾਰਕੀਟ ਤੋਂ ਕਰ ਲਿਆ ਕਸਟਮਰ ਨੂੰ ਪਿਕ ਤੇ ਜਾਣਾ ਕਸਟਮਰ ਨੇ CGC Landran. ਲੋ ਜੀ, CGC Landran college ਕਰਤੀ ਡ੍ਰੌਪਿੰਗ। ਆਹ ਭੱਜਿਆ ਹੀ ਆਉਂਦਾ ਚੋਬਰ ਗੋਲੀ ਵਾਂਗ ਬਾਬੇ। ਆਹ ਸਕੂਲ ਦੇ ਵਿੱਚੋਂ ਹੀ ਪਿਕਅਪ ਕਰ ਲਿਆ ਦੁਬਾਰਾ ਫੇਰ ਸ਼ਾਮ ਨੂੰ ਤੇ ਹੁਣ ਚੱਲੇ ਆਂ ਬਸ ਘਰ ਵੱਲ ਨੂੰ ਛੱਡਣ। ਬਾਬੇ ਉਹ ਐਕਸੀਡੈਂਟ ਹੋਇਆ ਹੋਇਆ, ਬਾਬੇ ਦੇ ਸੱਟ ਵੱਜੀ। ਗੋਲੂ ਉਹਨਾਂ ਦੇ ਸਕੂਲ ਦਾ ਬੱਚਾ ਹੈਗਾ, ਸਟੂਡੈਂਟ ਇਹ ਕੋਈ, ਪਤਾ ਨਹੀਂਗਾ ਜਾ ਰਿਹਾ ਸੀਗਾ, ਬਾਬਾ ਜੀ ਦੇ ਬਾਂਹ ਤੇ ਨਾ ਖਾਸੀ ਸੱਟ ਵੱਜੀ, ਖੂਨੋ ਖੂਨ ਹੋਈ ਪਈ ਸੀਗੀ। ਪਤਾ ਨਹੀਂ ਕੀ ਮੋਟਰਸਾਈਕਲ ਵੱਜਿਆ ਵਿੱਚ, ਪਤਾ ਨਹੀਂ ਗੱਡੀ ਵੱਜੀ ਆ। ਲੋ ਜੀ ਬਾਬਿਓ, ਰੋਟੀ ਪਾਣੀ ਵੀ ਖਾ ਲਿਆ ਘਰੋਂ ਤੇ ਗੋਲੂ ਉਹਨਾਂ ਨੂੰ ਸਕੂਲੋਂ ਲਿਆ ਕੇ ਘਰੇ ਵੀ ਛੱਡਤਾ ਤੇ ਚੱਲੇ ਆ ਪਿਕਅਪ ਕਰਨ ਦੇ ਲਈ। ਇੱਧਰੋਂ ਹੀ ਪਿਕਅਪ ਕਰਨੀ ਆ ਕਿ ਜਾਣਾ ਖਰੜ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾਗਾ ਸੋਹਾਣਾ ਸਾਹਿਬ ਵਾਲੀ ਸਾਈਡ। ਚੱਲੀਏ ਫਿਰ। ਪਹੁੰਚ ਗਏ ਸੋਹਾਣਾ ਸਾਹਿਬ ਦੇ ਬੈਕ ਸਾਈਡ 'ਚ, ਕਰਤੀ ਡ੍ਰੌਪਿੰਗ ਘਰਾਂ ਵੱਲ। ਸੈਕਟਰ 77 ਤੋਂ ਪਿਕਅਪ ਆ, ਕਸਟਮਰ ਨੇ ਜਾਣਾਗਾ railway station Chandigarh. Railway station dropping ਕਰਤੀ ਤੇ ਬਾਬੇ ਚੈੱਕ ਕਰੋ ਗੱਡੀਆਂ ਇੱਥੇ ਕਿੰਨੀਆਂ ਖੜੀਆਂ ਨੇ ਯਾਰ, ਕੈਬਾਂ ਹੀ ਕੈਬਾਂ ਖੜੀਆਂ ਨੇਗੀਆਂ ਸਾਰੀ ਲਾਈਨ ਦੇ ਵਿੱਚ। 28 ਦੀ ਮਾਰਕੀਟ ਚੋਂ ਪਿਕਅਪ ਆ, ਕਸਟਮਰ ਨੇ ਜਾਣਾ ਹੈਗਾ ਸੈਕਟਰ 89 ਮੋਹਾਲੀ। ਬਾਬੇ ਚੈੱਕ ਕਰੋ, ਇਹ ਪੂਰੇ ਮੋਹਾਲੀ ਦੇ ਵਿੱਚ ਜਿਹੜੇ ਪਿੱਛੋਂ ਦੀ ਨਵੇਂ ਰੋਡ ਨਿਕਲ ਰਹੇ ਨੇ ਮੋਹਾਲੀ ਦੇ, ਉਧਰ ਉਹ ਚੌਂਕ ਬਣਾ ਰਹੇ ਨੇਗੇ ਸਾਰਿਆਂ ਦੇ, ਸਿੱਧੀਆਂ ਲਾਈਟਾਂ ਨਹੀਂ ਬਣਾ ਰਹੇ, ਐਕਚੁਅਲੀ ਚੌਂਕ ਬਣਾ ਰਹੇ ਨੇਗੇ। ਇਹਦੇ ਨਾਲ ਚਲੋ ਐਕਸੀਡੈਂਟ ਕੇਸ ਬਹੁਤ ਘੱਟ ਹੋ ਜਾਂਦੇ ਨੇਗੇ। ਸੈਕਟਰ 89 ਕਸਟਮਰ ਨੂੰ ਕਰਤਾ ਡ੍ਰੌਪ, ਪੇਮੈਂਟ ਲੈ ਲਈ ਤੇ ਰਾਈਡ ਕਰਤੀ ਸਟਾਪ। ਬਾਬੇ ਉਹ ਪੈਸਾ ਕਿਵੇਂ ਦੀ ਚੀਜ਼ ਆ, ਦੇਖੋ ਯਾਰ ਕਿੰਨੀ ਔਖੀ ਮਿਹਨਤ ਹੈਗੀ ਇੱਥੇ, ਕਿੰਨਾ ਡਰ ਲੱਗਦਾ। ਦੇਖੋ ਉਹ ਬੰਦੇ ਕਿੱਥੇ ਖੜੇ ਨੇਗੇ, ਕਿਹੜੇ ਹਿਸਾਬ ਨਾਲ ਡਰਦੇ ਡਰਾਉਂਦੇ ਕੰਮ ਕਰ ਰਹੇ ਨੇ ਯਾਰ ਏਡੇ ਏਡੇ ਫਲੈਟਾਂ ਦੇ ਵਿੱਚ। ਸਲੂਟ ਆ ਯਾਰ ਐਵੇਂ ਦੇ ਬੰਦਿਆਂ ਨੂੰ। ਲੋ ਜੀ ਬਾਬਿਓ, ਖਰੜ ਕਰਤੀ ਡ੍ਰੌਪਿੰਗ, ਤਿੰਨ ਚਾਰ ਰਾਈਡਾਂ ਹੋਰ ਠੋਕੀਆਂ ਆਪਾਂ। ਤੇ ਬਸ ਹੁਣ ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਛੋਟੇ ਭਰਾ ਨੂੰ, ਤਾਂ ਜੋ ਮੈਂ 100 ਦਿਨ ਦਾ ਚੈਲੰਜ ਕੰਪਲੀਟ ਕਰਦਾ। ਬਾਕੀ ਮਿਲਦੇ ਹਾਂ ਕੱਲ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।